ਰੋਂਦੇ ਕੁਰਲਾਉਂਦੇ ਬੇਵਸ ਇਹ ਮਾਪੇ ਆਪਣੇ ਇੱਕੀ ਸਾਲਾ ਪੁੱਤ ਦੀ ਬੇਗਾਨੇ ਮੁਲਕ ਤੋਂ ਆਪਣੇ ਮੁਲਕ ਦੇ ਵਿੱਚ ਵਤਨ ਵਾਪਸੀ ਦੇ ਲਈ ਅਪੀਲ ਕਰ ਰਹੇ ਨੇ। ਦਰਅਸਲ Punjab ਦੇ ਕੁਝ ਨੌਜਵਾਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨੌਜਵਾਨ ਭਾਰਤ ਸਰਕਾਰ ਨੂੰ ਅਪੀਲ ਕਰਦੇ ਵਿਖਾਈ ਦੇ ਰਹੇ ਨੇ। ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਧੋਖੇ ਦੇ ਨਾਲ ਰੂਸ ਯੂਕਰੇਨ ਜੰਗ ਦੇ ਲਈ ਵਰਤਿਆ ਜਾ ਰਿਹਾ ਹੈ। ਉਹ ਰੂਸ ਦੇ ਵਿੱਚ ਚੰਗੇ ਭਵਿੱਖ ਅਤੇ ਪੜ੍ਹਾਈ ਦੇ ਲਈ ਗਏ ਸੀ, ਲੇਕਿਨ ਨੌਕਰੀ ਦੇ ਨਾਂ ਤੇ ਉਹਨਾਂ ਨੂੰ ਫੌਜ ਵਿੱਚ ਭਰਤੀ ਕਰਕੇ ਯੂਕਰੇਨ ਜੰਗ ਵਿੱਚ ਭੇਜ ਦਿੱਤਾ ਗਿਆ। ਹੁਣ ਹਰ ਵਕਤ ਉਹਨਾਂ ਦੇ ਸਿਰ ਤੇ ਮੌਤ ਦਾ ਖਤਰਾ ਮੰਡਰਾ ਰਿਹਾ ਹੈ। ਉਕਤ ਨੌਜਵਾਨਾਂ ਨੇ ਵੀਡੀਓ ਜਾਰੀ ਕਰਕੇ ਭਾਰਤ ਸਰਕਾਰ ਅਤੇ Punjab ਸਰਕਾਰ ਤੋਂ ਉਹਨਾਂ ਦੀ ਵਤਨ ਵਾਪਸੀ ਦੀ ਅਪੀਲ ਅਤੇ ਮੰਗ ਕੀਤੀ ਹੈ। ਉੱਥੇ ਹੀ ਇਹਨਾਂ ਨੌਜਵਾਨਾਂ ਦੇ ਮਾਪਿਆਂ ਨੇ ਜਦ ਇਹ ਵੀਡੀਓ ਵੇਖੀ ਤਾਂ ਉਹ ਸਦਮੇ ਵਿੱਚ ਚਲੇ ਗਏ। ਇਹਨਾਂ ਨੌਜਵਾਨਾਂ ਦੇ ਵਿੱਚ ਲੁਧਿਆਣੇ ਦਾ ਇੱਕੀ ਸਾਲਾ ਸਮਰਜੀਤ ਸਿੰਘ ਵੀ ਹੈ, ਜਿਸ ਨੂੰ ਵੀਡੀਓ ਵਿੱਚ ਵੇਖ ਕੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਮੁਤਾਬਕ ਇੱਕੀ ਸਾਲ ਦਾ ਸਮਰਜੀਤ ਸੋਲਾਂ ਜੁਲਾਈ ਨੂੰ ਰੂਸ ਪੜ੍ਹਾਈ ਕਰਨ ਲਈ ਗਿਆ ਸੀ, ਪਰ ਕੁਝ ਦਿਨ ਪਹਿਲਾਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਸਮਰਜੀਤ ਨੂੰ ਫੌਜ ਦੇ ਵਿੱਚ ਧੋਖੇ ਦੇ ਨਾਲ ਭਰਤੀ ਕਰ ਲਿਆ ਗਿਆ ਅਤੇ ਹੁਣ ਜੰਗ ਦੇ ਵਿੱਚ ਭੇਜ ਦਿੱਤਾ ਗਿਆ ਹੈ। ਅਜਿਹੇ 'ਚ ਦੁਖੀ ਤੇ ਬੇਵਸ ਮਾਪੇ ਸਰਕਾਰਾਂ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਬੱਚਿਆਂ ਦੀ ਜਲਦ ਅਤੇ ਸਹੀ ਸਲਾਮਤ ਵਤਨ ਵਾਪਸੀ ਕਰਵਾਈ ਜਾਵੇ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕੁਝ ਪੰਜਾਬੀ ਨੌਜਵਾਨ ਰੂਸ ਦੇ ਆਰਮੀ ਵਿੱਚ ਭਰਤੀ ਹੋਣ ਦਾ ਦਾਅਵਾ ਕਰ ਰਹੇ ਸਨ ਕਿ ਉਹਨਾਂ ਨੂੰ ਜਬਰਨ ਤੌਰ ਤੇ ਪ- ਫੌਜ ਵਿੱਚ ਭਰਤੀ ਕੀਤਾ ਗਿਆ ਹੈ ਤੇ ਉਹ ਭਾਰਤ ਸਰਕਾਰ ਤੋਂ ਅਪੀਲ ਕਰ ਰਹੇ ਸਨ ਕਿ ਉਹਨਾਂ ਨੂੰ ਉੱਥੋਂ ਕੱਢਿਆ ਜਾਵੇ, ਕਿਉਂਕਿ ਉਹਨਾਂ ਦੇ ਨਾਲ ਉੱਥੇ ਬੁਰਾ ਵਰਤਾਵ ਕੀਤਾ ਜਾ ਰਿਹਾ। ਉਸ ਵਿੱਚ ਲੁਧਿਆਣੇ ਦੇ ਇੱਕ ਨੌਜਵਾਨ ਸਿਮਰਜੀਤ ਸਿੰਘ ਵੀ ਹਨ। ਇਸ ਸਮੇਂ ਅਸੀਂ ਉਹਨਾਂ ਦੇ ਘਰ ਵਿੱਚ ਮੌਜੂਦ ਹਨ, ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹਨ। ਉਹਨਾਂ ਨਾਲ ਗੱਲਬਾਤ ਕਰਦੇ ਹਨ ਕਿ ਉਹ ਲੁਧਿਆਣੇ ਤੋਂ ਰੂਸ ਕਦੋਂ ਗਏ ਸਨ ਅਤੇ ਕਦੋਂ ਉਹਨਾਂ ਦੀ ਆਖਰੀ ਵਾਰ ਗੱਲ ਹੋਈ ਹੈ। ਕੀ ਨਾਮ ਹੈ ਸਰ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਬੇਟੇ ਦਾ ਨਾਮ ਸਮਰਜੀਤ ਸਿੰਘ।
ਸਰ, ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀ? ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਹੈ?
ਬੇਟਾ ਬਾਹਰ ਗਿਆ ਜੀ ਸੋਲਾਂ ਜੁਲਾਈ ਨੂੰ ਔਰ ਆਖਰੀ ਵਾਰ ਗੱਲਬਾਤ ਸਾਡੀ ਮੰਗਲਵਾਰ ਸ਼ਾਮ ਛੇ ਵੱਜ ਕੇ ਅੱਠ ਮਿੰਟ 'ਤੇ ਬਾਈ ਸਕਿੰਟ ਵੀਡੀਓ ਚੱਲੀ ਹੈ ਜੀ। ਸੱਤ ਅੱਠ ਸਕਿੰਟ ਸਾਡੀ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨੇ ਮੈਨੂੰ ਫਤਿਹ ਬੁਲਾਈ ਆ ਔਰ ਮੈਂ ਫਤਿਹ ਦਾ ਜਵਾਬ ਫਤਿਹ 'ਚ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਔਰ ਜਦੋਂ ਮੈਂ ਉਹਨਾਂ ਦਾ ਹਾਲ ਚਾਲ ਪੁੱਛਿਆ ਔਰ ਕਾਲ ਕੱਟ ਗਈ। ਉਸ ਤੋਂ ਬਾਅਦ ਸਾਡਾ ਕੋਈ ਉਹਦੇ ਨਾਲ ਵਾਰਤਾਲਾਪ ਨਹੀਂ ਹੋਇਆ ਬਿਲਕੁਲ।
ਤੁਹਾਡਾ ਬੇਟਾ ਕਿਸ ਬੇਸ ਤੇ ਗਏ ਸੀ ਰੂਸ?
ਰੂਸ ਗਏ ਰ- ਆਪਣੇ ਮਾਸਕੋ ਸ਼ਹਿਰ ਦੇ ਵਿੱਚ ਸਟੱਡੀ ਬੇਸ 'ਤੇ।
ਸਟੱਡੀ ਬੇਸ 'ਤੇ ਗਏ ਸੀ, ਸਟੱਡੀ ਬੇਸ 'ਤੇ ਵੀਜ਼ਾ ਲੱਗਿਆ ਸੀ ਔਰ ਤਿੰਨ ਮਹੀਨੇ ਦੀ ਉਹਨਾਂ ਨੇ ਉੱਧਰਲੀ ਭਾਸ਼ਾ ਦੀ ਗਿਆਨ ਲੈਣਾ ਸੀ। ਉਸ ਤੋਂ ਬਾਅਦ ਉਹ ਉਹਨਾਂ ਨੇ ਫਿਰ ਆਪਣਾ ਵੀਜ਼ਾ ਐਕਸਟੈਂਡ ਕਰਾਉਣਾ ਸੀ ਅਤੇ ਐਕਸਰੇ ਟੈਕਨੀਸ਼ੀਅਨ ਦਾ ਉਹਦਾ ਡਿਪਲੋਮਾ ਇੱਧਰ ਕੀਤਾ ਹੋਇਆ ਸੀ ਅਤੇ ਉੱਧਰ ਜਾ ਕੇ ਉਹਨਾਂ ਨੇ ਉਹਦੀ ਡਿਗਰੀ ਕਰਨੀ ਸੀ।
ਜਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਹੈ, ਉਹਨਾਂ ਨੇ ਕੀ ਕਿਹਾ ਉਸ ਸਮੇਂ?
ਆਖਰੀ ਵਾਰ ਗੱਲ ਇਹੀ ਹੋਈ ਹੈ, ਬਸ ਫਤਿਹ ਬੁਲਾਈ ਆ, ਫਤਿਹ ਦਾ ਜਵਾਬ ਫਤਿਹ ਦੇ ਕੇ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਔਰ ਜਦੋਂ ਮੈਂ ਉਹਨਾਂ ਦਾ ਪੁੱਛਿਆ ਤਾਂ ਉਸ ਤੋਂ ਬਾਅਦ ਉਹ ਵੀਡੀਓ ਕੱਟ ਹੋ ਗਈ ਹੈ ਫੋਨ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਨੂੰ ਫੌਜ ਵਿੱਚ ਭਰਤੀ ਕੀਤਾ ਗਿਆ?
ਭਰਤੀ ਦਾ ਹੀ ਵੀਹ ਬਾਈ ਦਿਨ, ਅੱਜ ਤੋਂ ਵੀਹ ਬਾਈ ਦਿਨ ਪਹਿਲਾਂ ਪਤਾ ਲੱਗਿਆ ਅਤੇ ਉਸ ਟਾਈਮ ਹੀ ਮੈਂ ਉਹਨੂੰ ਰੋਕਿਆ ਬਈ ਵੀ ਤੁਸੀਂ ਆਰਮੀ ਦੇ ਵਿੱਚ ਕਿਉਂ ਜੁਆਇਨਿੰਗ ਕੀਤੀ ਹੈ, ਔਰ ਉਹ ਕਹਿ ਰਿਹਾ ਵੀ ਆਰਮੀ ਦੇ ਵਿੱਚ ਨਹੀਂ, ਸਾਨੂੰ ਡਾਕਟਰ ਦੇ ਅਸਿਸਟੈਂਟ ਦੇ ਤੌਰ 'ਤੇ ਰੱਖਣਾ ਅਤੇ ਅਸੀਂ ਉਸੇ ਬੇਸ 'ਤੇ ਆਏ ਹਾਂ ਵੀ ਅਸੀਂ ਡਾਇਰੈਕਟਲੀ ਆਰਮੀ ਦਾ ਕੋਈ ਸਾਡੇ ਨਾਲ ਲੈਣ ਦੇਣ ਨਹੀਂ, ਆਰਮੀ ਦੇ ਵਿੱਚ ਸਾਡੀ ਡਾਕਟਰ ਦੇ ਅਸਿਸਟੈਂਟ ਬੇਸ 'ਤੇ ਨੌਕਰੀ ਲੱਗੀ ਹੈ। ਔਰ ਵਧੀਆ ਉਹਨਾਂ ਨੇ ਗੱਲਬਾਤ ਹੁੰਦੀ ਰਹੀ ਹੈ ਸਾਡੇ ਨਾਲ। ਉਹ ਤਾਂ ਅਚਾਨਕ ਮੰਗਲਵਾਰ ਸ਼ਾਮ ਨੂੰ ਛੇ ਵੱਜ ਕੇ ਅੱਠ ਮਿੰਟ 'ਤੇ ਜਦੋਂ ਗੱਲ ਹੋਈ ਆ, ਉਹ ਵੀਡੀਓ ਸਾਡੀ ਕੱਟ ਹੋ ਗਈ ਆ। ਉਸ ਤੋਂ ਬਾਅਦ ਗੱਲ ਉਹਨਾਂ ਦੀ ਦੁਬਾਰਾ ਗੱਲ ਨਹੀਂ ਹੋਈ ਆ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ Punjab ਸਰਕਾਰ ਜਾਂ ਭਾਰਤ ਸਰਕਾਰ ਤੋਂ?
ਅਪੀਲ ਸਿਰਫ ਸਾਡੀ ਇਹੀ ਹੈ ਜੀ, ਭਾਰਤ ਸਰਕਾਰ ਨੂੰ ਵੀ ਅਤੇ Punjab ਸਰਕਾਰ ਨੂੰ ਵੀ, ਕਿ ਸਾਡਾ ਬੱਚਾ ਜਿਸ ਤਰ੍ਹਾਂ ਇੱਥੋਂ ਹੱਸਦਾ ਖੇਡਦਾ ਗਿਆ, ਉਸੇ ਤਰ੍ਹਾਂ ਸਾਡਾ ਪਰਿਵਾਰ ਦੇ ਵਿੱਚ ਵਾਪਸ ਆ ਜਾਵੇ। ਸਾਨੂੰ ਕਿਸੇ ਪੈਸੇ ਦੀ, ਕਿਸੇ ਕੰਮ ਦੀ ਲੋੜ ਨਹੀਂ ਹੋਰ।
ਕਿਸੇ ਨਾਲ ਤੁਹਾਡੀ ਗੱਲਬਾਤ ਵੀ ਹੋਈ ਹੈ?
ਗੱਲਬਾਤ ਹੋਈ ਹੈ ਸਾਡੇ ਭੈਣੀ ਸਾਹਿਬ ਸੰਦੀਪ ਰਾਏ ਜੀ, ਉਹ ਬੀ ਜੇ ਪੀ ਨਾਲ ਅਟੈਚ ਨੇ। ਉਹਨਾਂ ਨੇ ਵਧੀਆ ਸਾਡੇ ਨਾਲ ਗੱਲਬਾਤ ਵੀ ਕੀਤੀ ਔਰ ਸਾਤੋਂ ਡਾਕੂਮੈਂਟ ਮੰਗੇ। ਡਾਕੂਮੈਂਟ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਉਹ ਵੀਡੀਓ ਸੈਂਡ ਕਰ ਦਿਓ, ਵੀਡੀਓ ਵੀ ਸੈਂਡ ਕਰ ਦਿੱਤੀ। ਅਤੇ ਸ਼ੁੱਕਰਵਾਰ ਦੀ ਗੱਲ ਆ ਇਹ। ਉਸ ਤੋਂ ਬਾਅਦ ਸਾਡੀ ਸੋਮਵਾਰ ਉਹਨਾਂ ਦਾ ਅਚਾਨਕ ਫੋਨ ਆਉਂਦਾ, ਪਤਾ ਨਹੀਂ ਬਿੱਟੂ ਜੀ ਦੇ ਪੀ ਏ ਸੀ ਉਹ, ਮੇਰੇ ਬੇਟੇ ਨਾਲ ਹੀ ਛੋਟੇ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਹਾ ਵੀ ਸਾਨੂੰ ਰਵਨੀਤ ਬਿੱਟੂ ਜੀ ਲਈ ਐਪਲੀਕੇਸ਼ਨ ਭੇਜ ਦਿਓ ਅਤੇ ਇੱਕ ਵਿਦੇਸ਼ ਮੰਤਰਾਲੇ ਨੂੰ ਵੀ ਉਹ ਸਾਨੂੰ ਸੈਂਡ ਕਰ ਦਿਓ ਅਤੇ ਉਹਨਾਂ ਦੇ ਡਾਕੂਮੈਂਟ ਜਿਹੜੇ ਹੋਰ ਹੈਗੇ ਤੁਹਾਡੇ ਕੋਲ ਉਹ ਵੀ ਭੇਜ ਦਿਓ।
ਤੁਹਾਡਾ ਬੇਟਾ ਕੀ ਸੋਚ ਕੇ ਬਾਹਰ ਗਿਆ ਸੀ?
ਬੇਟਾ ਤਾਂ ਇਹੀ ਸੋਚ ਕੇ ਗਿਆ ਸੀ ਵੀ ਅੱਗੇ ਦਾ ਭਵਿੱਖ ਬਹੁਤ ਵਧੀਆ ਹੋਊਗਾ ਹੋਰ, ਵੀ ਮੈਂ ਪੜ੍ਹਾਈ ਅੱਗੇ ਕਰਾਂਗਾ, ਉਹਦੇ ਨਾਲ ਮੇਰੀ ਇਨਕਮ ਵੀ ਵਧੂਗੀ ਅਤੇ ਮੈਂ ਅੱਗੇ ਹੋਰ ਵੀ ਵਧਣਾ ਚਾਹੁੰਦਾ।
ਇਹੀ ਸੋਚ ਰੱਖ ਕੇ ਉਹ ਇੱਥੋਂ ਗਿਆ ਸੀਗਾ।
ਇੰਡੀਆ ਤੇ ਰੂਸ ਦੇ ਰਿਲੇਸ਼ਨ ਬਹੁਤ ਚੰਗੇ ਹਨ, ਕੀ ਲੱਗ ਰਿਹਾ, ਕੀ ਉਮੀਦ ਕਰਦੇ ਹੋ?
ਉਮੀਦ ਤਾਂ ਜੀ ਇਹੀ ਹੈ ਸਾਡੀ ਹੁਣ ਵੀ ਜਿਸ ਤਰ੍ਹਾਂ ਉਹਨਾਂ ਦੇ ਆਪਸ ਵਿੱਚ ਸੰਬੰਧ ਨੇ, ਉਸ ਹਿਸਾਬ ਨਾਲ ਸਾਡੀ ਸੁਣਵਾਈ ਵੀ ਛੇਤੀ ਕਰਨਗੇ ਵੀ ਸਾਡਾ ਬੱਚਾ ਵਾਰ ਜ਼ੋਨ ਦੇ ਵਿੱਚੋਂ ਫਰੰਟ ਲਾਈਨ 'ਤੇ ਜਿੱਥੇ ਵੀ ਉਹਨਾਂ ਨੇ ਭੇਜਿਆ ਲੜਾਈ ਦੇ ਵਿੱਚ, ਉਹਨੂੰ ਵਾਪਸ ਭੇਜਣਗੇ ਜ਼ਰੂਰ, ਕਿਉਂਕਿ ਸਾਨੂੰ ਉਹਨਾਂ 'ਤੇ ਪੂਰਾ ਵਿਸ਼ਵਾਸ ਹੈ ਇਸ ਚੀਜ਼ ਦਾ।
ਜਦੋਂ ਤੁਹਾਡੀ ਗੱਲ ਹੋਈ ਸੀ ਉਹਨਾਂ ਨਾਲ ਵੀ ਉਹ ਫੌਜ 'ਚ ਭਰਤੀ ਹੋ ਰਿਹਾ, ਤਾਂ ਕਿੰਨੇ ਕੁ ਹੋਰ ਨੌਜਵਾਨ ਨੇ Punjab ਦੇ?
Punjab ਦੇ ਵਿੱਚ ਹੀ ਇੱਥੋਂ ਦੋ ਤਿੰਨ ਮੈਂਬਰਾਂ ਨਾਲ ਸਾਡੀ ਗੱਲ ਹੋਈ ਹੈ ਜੀ, ਹੋਰ ਨਹੀਂ। ਉਹ ਦੱਸ ਰਹੇ ਆ ਵੈਸੇ ਵੀਡੀਓ ਦੇ ਵਿੱਚ ਵੀ ਅੱਠ ਨੌ ਮੈਂਬਰ ਅਸੀਂ ਸੀਗੇ। Punjab ਦੇ ਜਿਹੜੇ ਮੈਂਬਰ ਨੇ ਦੋ ਤਿੰਨ, ਇੱਕ ਬੂਟਾ ਸਿੰਘ ਜੀ ਅਤੇ ਇੱਕ ਦੋ ਮੈਂਬਰ ਹੋਰ ਨੇ, ਉਹਨਾਂ ਦੇ ਅਸੀਂ ਨਾਮ ਨਹੀਂ ਜਾਣਦੇ। ਲੇਕਿਨ ਉਹਨਾਂ ਦਾ ਜਦੋਂ ਬੱਚੇ ਨਾਲ ਅਸੀਂ ਵੀਡੀਓ ਕਾਲ ਕਰਦੇ ਸੀ, ਉਸ ਟਾਈਮ ਉਹ ਸਾਡੇ ਨਾਲ ਹਾਏ ਵਗੈਰਾ ਕਰ ਲੈਂਦੇ ਸੀ ਔਰ ਇੰਨਾ ਕਹਿ ਦਿੰਦੇ ਸੀ, ਅੰਕਲ ਜੀ ਬੇਟਾ ਤੁਹਾਡਾ ਠੀਕ ਠਾਕ ਆ, ਅਸੀਂ ਉਹਦੇ ਨਾਲ ਆ, ਵੀ ਜਿੱਥੇ ਵੀ ਕੋਈ ਜੋਬ ਕਰਨੀ ਅਸੀਂ ਨਾਲ ਹੀ ਆ ਉਹਦੇ।
ਜੇ ਲੱਗ ਰਿਹਾ ਵੀ ਜੇ ਫੌਜ ਵਿੱਚ ਵੀ ਜੇ ਉੱਥੇ ਸੁਰੱਖਿਅਤ ਆ, ਤਾਂ ਕੀ ਤੁਸੀਂ ਉਹਨਾਂ ਨੂੰ ਅੱਗੇ ਉੱਥੇ ਕੰਮ ਕਰਨ ਦੋਗੇ?
ਨਹੀਂ, ਹੁਣ ਦੁਬਾਰਾ ਤਾਂ ਜੀ ਕੋਈ ਚਾਂਸ ਨਹੀਂ ਗਾ ਵੀ ਦੁਬਾਰਾ ਉੱਥੇ ਅਸੀਂ ਭੇਜਾਂਗੇ ਉਹਨੂੰ, ਨਾ ਹੀ ਸਾਡਾ ਕੋਈ ਇਰਾਦਾ ਇਹੋ ਜਿਹਾ, ਕਿਉਂਕਿ ਸਾਨੂੰ ਪੈਸੇ ਨਾਲ ਨਹੀਂ, ਸਾਨੂੰ ਤਾਂ ਪੜ੍ਹਾਈ ਨਾਲ ਮਤਲਬ ਸੀ। ਹੁਣ ਪੜ੍ਹਾਈ ਗਾਹਾਂ ਅੱਗੇ ਜਾ ਕੇ ਉਹਨਾਂ ਨੇ ਬੱਚੇ ਨੂੰ ਲਾਲਚ ਦੇ ਕੇ ਇਹੋ ਜਿਹਾ ਚੱਕਰ 'ਚ ਫਸਾ ਦਿੱਤਾ, ਉਹ ਅਸੀਂ ਦੁਬਾਰਾ ਨਹੀਂ ਚਾਹੁੰਦੇ ਉਹ ਜਿਹਾ ਕੁਛ।
ਸੋ ਇਹ ਸਨ ਸਿਮਰਜੀਤ ਸਿੰਘ ਦੇ ਫਾਦਰ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਉਹ ਜੁਲਾਈ ਦੇ ਮਹੀਨੇ ਵਿੱਚ ਲੁਧਿਆਣੇ ਤੋਂ ਰੂਸ ਦੇ ਲਈ ਗਏ ਸਨ ਅਤੇ ਸਟੱਡੀ ਵੀਜ਼ੇ ਤੇ ਉਹ ਗਏ ਸਨ, ਮਗਰ ਇਸ ਦੌਰਾਨ ਉਹਨਾਂ ਨੂੰ ਰੂਸ ਦੇ ਫੌਜ ਵਿੱਚ ਭਰਤੀ ਹੋਣ ਦਾ ਲਾਲਚ ਦਿੱਤਾ ਗਿਆ ਤੇ ਹੁਣ ਇਹ ਦਾਅਵਾ ਕਰ ਰਹੇ ਹਨ ਕਿ ਉਹਨਾਂ ਨੂੰ ਧੱਕੇ ਨਾਲ ਫੌਜ ਦੇ ਵਿੱਚ ਰੱਖਿਆ ਗਿਆ ਹੈ ਤੇ ਉਹਨਾਂ ਨੂੰ ਫਰੰਟ ਲਾਈਨ ਤੇ ਯੂਜ਼ ਕੀਤਾ ਜਾ ਰਿਹਾ ਹੈ। Rupesh Kumar Jeet, web T V, Ludhiana.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਰੋਂਦੇ ਕੁਰਲਾਉਂਦੇ ਬੇਵਸ ਇਹ ਮਾਪੇ ਆਪਣੇ ਇੱਕੀ ਸਾਲਾ ਪੁੱਤ ਦੀ ਬੇਗਾਨੇ ਮੁਲਕ ਤੋਂ ਆਪਣੇ ਮੁਲਕ ਦੇ ਵਿੱਚ ਵਤਨ ਵਾਪਸੀ ਦੇ ਲਈ ਅਪੀਲ ਕਰ ਰਹੇ ਨੇ। ਦਰਅਸਲ Punjab ਦੇ ਕੁਝ ਨੌਜਵਾਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨੌਜਵਾਨ ਭਾਰਤ ਸਰਕਾਰ ਨੂੰ ਅਪੀਲ ਕਰਦੇ ਵਿਖਾਈ ਦੇ ਰਹੇ ਨੇ। ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਧੋਖੇ ਦੇ ਨਾਲ ਰੂਸ ਯੂਕਰੇਨ ਜੰਗ ਦੇ ਲਈ ਵਰਤਿਆ ਜਾ ਰਿਹਾ ਹੈ। ਉਹ ਰੂਸ ਦੇ ਵਿੱਚ ਚੰਗੇ ਭਵਿੱਖ ਅਤੇ ਪੜ੍ਹਾਈ ਦੇ ਲਈ ਗਏ ਸੀ, ਲੇਕਿਨ ਨੌਕਰੀ ਦੇ ਨਾਂ ਤੇ ਉਹਨਾਂ ਨੂੰ ਫੌਜ ਵਿੱਚ ਭਰਤੀ ਕਰਕੇ ਯੂਕਰੇਨ ਜੰਗ ਵਿੱਚ ਭੇਜ ਦਿੱਤਾ ਗਿਆ। ਹੁਣ ਹਰ ਵਕਤ ਉਹਨਾਂ ਦੇ ਸਿਰ ਤੇ ਮੌਤ ਦਾ ਖਤਰਾ ਮੰਡਰਾ ਰਿਹਾ ਹੈ। ਉਕਤ ਨੌਜਵਾਨਾਂ ਨੇ ਵੀਡੀਓ ਜਾਰੀ ਕਰਕੇ ਭਾਰਤ ਸਰਕਾਰ ਅਤੇ Punjab ਸਰਕਾਰ ਤੋਂ ਉਹਨਾਂ ਦੀ ਵਤਨ ਵਾਪਸੀ ਦੀ ਅਪੀਲ ਅਤੇ ਮੰਗ ਕੀਤੀ ਹੈ। ਉੱਥੇ ਹੀ ਇਹਨਾਂ ਨੌਜਵਾਨਾਂ ਦੇ ਮਾਪਿਆਂ ਨੇ ਜਦ ਇਹ ਵੀਡੀਓ ਵੇਖੀ ਤਾਂ ਉਹ ਸਦਮੇ ਵਿੱਚ ਚਲੇ ਗਏ। ਇਹਨਾਂ ਨੌਜਵਾਨਾਂ ਦੇ ਵਿੱਚ ਲੁਧਿਆਣੇ ਦਾ ਇੱਕੀ ਸਾਲਾ ਸਮਰਜੀਤ ਸਿੰਘ ਵੀ ਹੈ, ਜਿਸ ਨੂੰ ਵੀਡੀਓ ਵਿੱਚ ਵੇਖ ਕੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਮੁਤਾਬਕ ਇੱਕੀ ਸਾਲ ਦਾ ਸਮਰਜੀਤ ਸੋਲਾਂ ਜੁਲਾਈ ਨੂੰ ਰੂਸ ਪੜ੍ਹਾਈ ਕਰਨ ਲਈ ਗਿਆ ਸੀ, ਪਰ ਕੁਝ ਦਿਨ ਪਹਿਲਾਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਸਮਰਜੀਤ ਨੂੰ ਫੌਜ ਦੇ ਵਿੱਚ ਧੋਖੇ ਦੇ ਨਾਲ ਭਰਤੀ ਕਰ ਲਿਆ ਗਿਆ ਅਤੇ ਹੁਣ ਜੰਗ ਦੇ ਵਿੱਚ ਭੇਜ ਦਿੱਤਾ ਗਿਆ ਹੈ। ਅਜਿਹੇ 'ਚ ਦੁਖੀ ਤੇ ਬੇਵਸ ਮਾਪੇ ਸਰਕਾਰਾਂ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਬੱਚਿਆਂ ਦੀ ਜਲਦ ਅਤੇ ਸਹੀ ਸਲਾਮਤ ਵਤਨ ਵਾਪਸੀ ਕਰਵਾਈ ਜਾਵੇ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕੁਝ ਪੰਜਾਬੀ ਨੌਜਵਾਨ ਰੂਸ ਦੇ ਆਰਮੀ ਵਿੱਚ ਭਰਤੀ ਹੋਣ ਦਾ ਦਾਅਵਾ ਕਰ ਰਹੇ ਸਨ ਕਿ ਉਹਨਾਂ ਨੂੰ ਜ਼ਬਰਨ ਤੌਰ ਤੇ ਪ- ਫੌਜ ਵਿੱਚ ਭਰਤੀ ਕੀਤਾ ਗਿਆ ਹੈ ਤੇ ਉਹ ਭਾਰਤ ਸਰਕਾਰ ਤੋਂ ਅਪੀਲ ਕਰ ਰਹੇ ਸਨ ਕਿ ਉਹਨਾਂ ਨੂੰ ਉੱਥੋਂ ਕੱਢਿਆ ਜਾਵੇ, ਕਿਉਂਕਿ ਉਹਨਾਂ ਦੇ ਨਾਲ ਉੱਥੇ ਬੁਰਾ ਵਰਤਾਵ ਕੀਤਾ ਜਾ ਰਿਹਾ। ਉਸ ਵਿੱਚ ਲੁਧਿਆਣੇ ਦੇ ਇੱਕ ਨੌਜਵਾਨ ਸਿਮਰਜੀਤ ਸਿੰਘ ਵੀ ਹਨ। ਇਸ ਸਮੇਂ ਅਸੀਂ ਉਹਨਾਂ ਦੇ ਘਰ ਵਿੱਚ ਮੌਜੂਦ ਹਨ, ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹਨ। ਉਹਨਾਂ ਨਾਲ ਗੱਲਬਾਤ ਕਰਦੇ ਹਨ ਕਿ ਉਹ ਲੁਧਿਆਣੇ ਤੋਂ ਰੂਸ ਕਦੋਂ ਗਏ ਸਨ ਅਤੇ ਕਦੋਂ ਉਹਨਾਂ ਦੀ ਆਖਰੀ ਵਾਰ ਗੱਲ ਹੋਈ ਹੈ। ਕੀ ਨਾਮ ਹੈ ਸਰ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਬੇਟੇ ਦਾ ਨਾਮ ਸਮਰਜੀਤ ਸਿੰਘ।
ਸਰ, ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀ, ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਹੈ?
ਬੇਟਾ ਬਾਹਰ ਗਿਆ ਜੀ ਸੋਲਾਂ ਜੁਲਾਈ ਨੂੰ ਔਰ ਆਖਰੀ ਵਾਰ ਗੱਲਬਾਤ ਸਾਡੀ ਮੰਗਲਵਾਰ ਸ਼ਾਮ ਛੇ ਵੱਜ ਕੇ ਅੱਠ ਮਿੰਟ 'ਤੇ ਬਾਈ ਸਕਿੰਟ ਵੀਡੀਓ ਚੱਲੀ ਹੈ ਜੀ। ਸੱਤ ਅੱਠ ਸਕਿੰਟ ਸਾਡੀ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨੇ ਮੈਨੂੰ ਫਤਿਹ ਬੁਲਾਈ ਆ ਔਰ ਮੈਂ ਫਤਿਹ ਦਾ ਜਵਾਬ ਫਤਿਹ 'ਚ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਔਰ ਜਦੋਂ ਮੈਂ ਉਹਨਾਂ ਦਾ ਹਾਲ ਚਾਲ ਪੁੱਛਿਆ ਔਰ ਕਾਲ ਕੱਟ ਗਈ। ਉਸ ਤੋਂ ਬਾਅਦ ਸਾਡਾ ਕੋਈ ਉਹਦੇ ਨਾਲ ਵਾਰਤਾਲਾਪ ਨਹੀਂ ਹੋਇਆ ਬਿਲਕੁਲ।
ਤੁਹਾਡਾ ਬੇਟਾ ਕਿਸ ਬੇਸ ਤੇ ਗਏ ਸੀ ਰੂਸ?
ਰੂਸ ਗਏ ਰ- ਆਪਣੇ ਮਾਸਕੋ ਸ਼ਹਿਰ ਦੇ ਵਿੱਚ ਸਟੱਡੀ ਬੇਸ 'ਤੇ ਸਟੱਡੀ ਬੇਸ 'ਤੇ ਗਏ ਸੀ। ਸਟੱਡੀ ਬੇਸ 'ਤੇ ਵੀਜ਼ਾ ਲੱਗਿਆ ਸੀ ਔਰ ਤਿੰਨ ਮਹੀਨੇ ਦੀ ਉਹਨਾਂ ਨੇ ਉੱਧਰਲੀ ਭਾਸ਼ਾ ਦੀ ਗਿਆਨ ਲੈਣਾ ਸੀ। ਉਸ ਤੋਂ ਬਾਅਦ ਉਹ ਉਹਨਾਂ ਨੇ ਫਿਰ ਆਪਣਾ ਵੀਜ਼ਾ ਐਕਸਟੈਂਡ ਕਰਾਉਣਾ ਸੀ ਅਤੇ ਐਕਸਰੇ ਟੈਕਨੀਸ਼ੀਅਨ ਦਾ ਉਹਦਾ ਡਿਪਲੋਮਾ ਇੱਧਰ ਕੀਤਾ ਹੋਇਆ ਸੀ ਅਤੇ ਉੱਧਰ ਜਾ ਕੇ ਉਹਨਾਂ ਨੇ ਉਹਦੀ ਡਿਗਰੀ ਕਰਨੀ ਸੀ।
ਜਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਹੈ, ਉਹਨਾਂ ਨੇ ਕੀ ਕਿਹਾ ਉਸ ਸਮੇਂ?
ਆਖਰੀ ਵਾਰ ਗੱਲ ਇਹੀ ਹੋਈ ਹੈ, ਬਸ ਫਤਿਹ ਬੁਲਾਈ ਆ, ਫਤਿਹ ਦਾ ਜਵਾਬ ਫਤਿਹ ਦੇ ਕੇ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਔਰ ਜਦੋਂ ਮੈਂ ਉਹਨਾਂ ਦਾ ਪੁੱਛਿਆ ਤਾਂ ਉਸ ਤੋਂ ਬਾਅਦ ਉਹ ਵੀਡੀਓ ਕੱਟ ਹੋ ਗਈ ਹੈ ਫੋਨ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਨੂੰ ਫੌਜ ਵਿੱਚ ਭਰਤੀ ਕੀਤਾ ਗਿਆ?
ਭਰਤੀ ਦਾ ਜੀ ਵੀਹ ਬਾਈ ਦਿਨ, ਅੱਜ ਤੋਂ ਵੀਹ ਬਾਈ ਦਿਨ ਪਹਿਲਾਂ ਪਤਾ ਲੱਗਿਆ ਅਤੇ ਉਸ ਟਾਈਮ ਹੀ ਮੈਂ ਉਹਨੂੰ ਰੋਕਿਆ ਬਈ ਵੀ ਤੁਸੀਂ ਆਰਮੀ ਦੇ ਵਿੱਚ ਕਿਉਂ ਜੁਆਇਨਿੰਗ ਕੀਤੀ ਹੈ, ਔਰ ਉਹ ਕਹਿ ਰਿਹਾ ਵੀ ਆਰਮੀ ਦੇ ਵਿੱਚ ਨਹੀਂ, ਸਾਨੂੰ ਡਾਕਟਰ ਦੇ ਅਸਿਸਟੈਂਟ ਦੇ ਤੌਰ 'ਤੇ ਰੱਖਣਾ ਅਤੇ ਅਸੀਂ ਉਸੇ ਬੇਸ 'ਤੇ ਆਏ ਹਾਂ ਵੀ ਅਸੀਂ ਡਾਇਰੈਕਟਲੀ ਆਰਮੀ ਦਾ ਕੋਈ ਸਾਡੇ ਨਾਲ ਲੈਣ ਦੇਣ ਨਹੀਂ, ਆਰਮੀ ਦੇ ਵਿੱਚ ਸਾਡੀ ਡਾਕਟਰ ਦੇ ਅਸਿਸਟੈਂਟ ਬੇਸ 'ਤੇ ਨੌਕਰੀ ਲੱਗੀ ਹੈ।
ਔਰ ਵਧੀਆ ਉਹਨਾਂ ਨੇ ਗੱਲਬਾਤ ਹੁੰਦੀ ਰਹੀ ਹੈ ਸਾਡੇ ਨਾਲ। ਉਹ ਤਾਂ ਅਚਾਨਕ ਮੰਗਲਵਾਰ ਸ਼ਾਮ ਨੂੰ ਛੇ ਵੱਜ ਕੇ ਅੱਠ ਮਿੰਟ 'ਤੇ ਜਦੋਂ ਗੱਲ ਹੋਈ ਆ, ਉਹ ਵੀਡੀਓ ਸਾਡੀ ਕੱਟ ਹੋ ਗਈ ਆ। ਉਸ ਤੋਂ ਬਾਅਦ ਗੱਲ ਉਹਨਾਂ ਦੀ ਦੁਬਾਰਾ ਗੱਲ ਨਹੀਂ ਹੋਈ ਆ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ Punjab ਸਰਕਾਰ ਜਾਂ ਭਾਰਤ ਸਰਕਾਰ ਤੋਂ?
ਅਪੀਲ ਸਿਰਫ ਸਾਡੀ ਇਹੀ ਹੈ ਜੀ, ਭਾਰਤ ਸਰਕਾਰ ਨੂੰ ਵੀ ਅਤੇ Punjab ਸਰਕਾਰ ਨੂੰ ਵੀ, ਕਿ ਸਾਡਾ ਬੱਚਾ ਜਿਸ ਤਰ੍ਹਾਂ ਇੱਥੋਂ ਹੱਸਦਾ ਖੇਡਦਾ ਗਿਆ, ਉਸੇ ਤਰ੍ਹਾਂ ਸਾਡਾ ਪਰਿਵਾਰ ਦੇ ਵਿੱਚ ਵਾਪਸ ਆ ਜਾਵੇ। ਸਾਨੂੰ ਕਿਸੇ ਪੈਸੇ ਦੀ, ਕਿਸੇ ਕੰਮ ਦੀ ਲੋੜ ਨਹੀਂ ਹੋਰ।
ਕਿਸੇ ਨਾਲ ਤੁਹਾਡੀ ਗੱਲਬਾਤ ਵੀ ਹੋਈ ਹੈ?
ਗੱਲਬਾਤ ਹੋਈ ਹੈ ਸਾਡੇ ਭੈਣੀ ਸਾਹਿਬ ਸੰਦੀਪ ਰਾਏ ਜੀ, ਉਹ ਬੀ ਜੇ ਪੀ ਦੇ ਨਾਲ ਅਟੈਚ ਨੇ। ਉਹਨਾਂ ਨੇ ਵਧੀਆ ਸਾਡੇ ਨਾਲ ਗੱਲਬਾਤ ਵੀ ਕੀਤੀ ਔਰ ਸਾਤੋਂ ਡਾਕੂਮੈਂਟ ਮੰਗੇ। ਡਾਕੂਮੈਂਟ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਉਹ ਵੀਡੀਓ ਸੈਂਡ ਕਰ ਦਿਓ, ਵੀਡੀਓ ਵੀ ਸੈਂਡ ਕਰ ਦਿੱਤੀ। ਅਤੇ ਸ਼ੁੱਕਰਵਾਰ ਦੀ ਗੱਲ ਆ ਇਹ। ਉਸ ਤੋਂ ਬਾਅਦ ਸਾਡੀ ਸੋਮਵਾਰ ਉਹਨਾਂ ਦਾ ਅਚਾਨਕ ਫੋਨ ਆਉਂਦਾ, ਪਤਾ ਨਹੀਂ ਬਿੱਟੂ ਜੀ ਦੇ ਪੀ ਏ ਸੀ ਉਹ, ਮੇਰੇ ਬੇਟੇ ਨਾਲ ਹੀ ਛੋਟੇ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਹਾ ਵੀ ਸਾਨੂੰ ਰਵਨੀਤ ਬਿੱਟੂ ਜੀ ਲਈ ਐਪਲੀਕੇਸ਼ਨ ਭੇਜ ਦਿਓ ਅਤੇ ਇੱਕ ਵਿਦੇਸ਼ ਮੰਤਰਾਲੇ ਨੂੰ ਵੀ ਉਹ ਸਾਨੂੰ ਸੈਂਡ ਕਰ ਦਿਓ ਅਤੇ ਉਹਨਾਂ ਦੇ ਡਾਕੂਮੈਂਟ ਜਿਹੜੇ ਹੋਰ ਹੈਗੇ ਤੁਹਾਡੇ ਕੋਲ ਉਹ ਵੀ ਭੇਜ ਦਿਓ।
ਤੁਹਾਡਾ ਬੇਟਾ ਕੀ ਸੋਚ ਕੇ ਬਾਹਰ ਗਿਆ ਸੀ?
ਬੇਟਾ ਤਾਂ ਇਹੀ ਸੋਚ ਕੇ ਗਿਆ ਸੀ ਵੀ ਅੱਗੇ ਦਾ ਭਵਿੱਖ ਬਹੁਤ ਵਧੀਆ ਹੋਊਗਾ ਹੋਰ, ਵੀ ਮੈਂ ਪੜ੍ਹਾਈ ਅੱਗੇ ਕਰਾਂਗਾ, ਉਹਦੇ ਨਾਲ ਮੇਰੀ ਇਨਕਮ ਵੀ ਵਧੂਗੀ ਅਤੇ ਮੈਂ ਅੱਗੇ ਹੋਰ ਵੀ ਵਧਣਾ ਚਾਹੁੰਦਾ। ਇਹੀ ਸੋਚ ਰੱਖ ਕੇ ਉਹ ਇੱਥੋਂ ਗਿਆ ਸੀਗਾ।
ਇੰਡੀਆ ਤੇ ਰੂਸ ਦੇ ਰਿਲੇਸ਼ਨ ਬਹੁਤ ਚੰਗੇ ਹਨ, ਕੀ ਲੱਗਦਾ, ਕੀ ਉਮੀਦ ਕਰਦੇ ਹੋ?
ਉਮੀਦ ਤਾਂ ਜੀ ਇਹੀ ਹੈ ਸਾਡੀ ਹੁਣ ਬਈ ਜਿਸ ਤਰ੍ਹਾਂ ਉਹਨਾਂ ਦੇ ਆਪਸ ਵਿੱਚ ਸੰਬੰਧ ਨੇ, ਉਸ ਹਿਸਾਬ ਨਾਲ ਸਾਡੀ ਸੁਣਵਾਈ ਵੀ ਛੇਤੀ ਕਰਨਗੇ, ਵੀ ਸਾਡਾ ਬੱਚਾ ਵਾਰ ਜ਼ੋਨ ਦੇ ਵਿੱਚੋਂ ਫਰੰਟ ਲਾਈਨ 'ਤੇ ਜਿੱਥੇ ਵੀ ਉਹਨਾਂ ਨੇ ਭੇਜਿਆ ਲੜਾਈ ਦੇ ਵਿੱਚ, ਉਹਨੂੰ ਵਾਪਸ ਭੇਜਣਗੇ ਜ਼ਰੂਰ, ਕਿਉਂਕਿ ਸਾਨੂੰ ਉਹਨਾਂ 'ਤੇ ਪੂਰਾ ਵਿਸ਼ਵਾਸ ਹੈ ਇਸ ਚੀਜ਼ ਦਾ।
ਜਦੋਂ ਤੁਹਾਡੀ ਗੱਲ ਹੋਈ ਸੀ ਉਹਨਾਂ ਨਾਲ ਵੀ ਉਹ ਫੌਜ 'ਚ ਭਰਤੀ ਹੋ ਰਿਹਾ, ਤਾਂ ਕਿੰਨੇ ਕੁ ਹੋਰ ਨੌਜਵਾਨ ਨੇ Punjab ਦੇ?
Punjab ਦੇ ਵਿੱਚ ਹੀ ਇੱਥੋਂ ਦੋ ਤਿੰਨ ਮੈਂਬਰਾਂ ਨਾਲ ਸਾਡੀ ਗੱਲ ਹੋਈ ਹੈ ਜੀ, ਹੋਰ ਨਹੀਂ। ਉਹ ਦੱਸ ਰਹੇ ਆ ਵੈਸੇ ਵੀਡੀਓ ਦੇ ਵਿੱਚ ਵੀ ਅੱਠ ਨੌ ਮੈਂਬਰ ਅਸੀਂ ਸੀਗੇ। Punjab ਦੇ ਜਿਹੜੇ ਮੈਂਬਰ ਨੇ ਦੋ ਤਿੰਨ, ਇੱਕ ਬੂਟਾ ਸਿੰਘ ਜੀ ਅਤੇ ਇੱਕ ਦੋ ਮੈਂਬਰ ਹੋਰ ਨੇ, ਉਹਨਾਂ ਦੇ ਅਸੀਂ ਨਾਮ ਨਹੀਂ ਜਾਣਦੇ। ਲੇਕਿਨ ਉਹਨਾਂ ਦਾ ਜਦੋਂ ਬੱਚੇ ਨਾਲ ਅਸੀਂ ਵੀਡੀਓ ਕਾਲ ਕਰਦੇ ਸੀ, ਉਸ ਟਾਈਮ ਉਹ ਸਾਡੇ ਨਾਲ ਹਾਏ ਵਗੈਰਾ ਕਰ ਲੈਂਦੇ ਸੀ ਔਰ ਇੰਨਾ ਕਹਿ ਦਿੰਦੇ ਸੀ, ਅੰਕਲ ਜੀ ਬੇਟਾ ਤੁਹਾਡਾ ਠੀਕ ਠਾਕ ਆ, ਅਸੀਂ ਉਹਦੇ ਨਾਲ ਆ, ਵੀ ਜਿੱਥੇ ਵੀ ਕੋਈ ਜੋਬ ਕਰਨੀ ਅਸੀਂ ਨਾਲ ਹੀ ਆ ਉਹਦੇ।
ਜੇ ਲੱਗ ਰਿਹਾ ਵੀ ਜੇ ਫੌਜ ਵਿੱਚ ਵੀ ਜੇ ਉੱਥੇ ਸੁਰੱਖਿਅਤ ਹੈ ਤਾਂ ਕੀ ਤੁਸੀਂ ਉਹਨਾਂ ਨੂੰ ਅੱਗੇ ਉੱਥੇ ਕੰਮ ਕਰਨ ਦੋਗੇ?
ਨਹੀਂ, ਹੁਣ ਦੁਬਾਰਾ ਤਾਂ ਜੀ ਕੋਈ ਚਾਂਸ ਨਹੀਂ ਗਾ ਵੀ ਦੁਬਾਰਾ ਉੱਥੇ ਅਸੀਂ ਭੇਜਾਂਗੇ ਉਹਨੂੰ, ਨਾ ਹੀ ਸਾਡਾ ਕੋਈ ਇਰਾਦਾ ਇਹੋ ਜਿਹਾ, ਕਿਉਂਕਿ ਸਾਨੂੰ ਪੈਸੇ ਨਾਲ ਨਹੀਂ, ਸਾਨੂੰ ਤਾਂ ਪੜ੍ਹਾਈ ਨਾਲ ਮਤਲਬ ਸੀ। ਹੁਣ ਪੜ੍ਹਾਈ ਗਾਹਾਂ ਅੱਗੇ ਜਾ ਕੇ ਉਹਨਾਂ ਨੇ ਬੱਚੇ ਨੂੰ ਲਾਲਚ ਦੇ ਕੇ ਇਹੋ ਜਿਹਾ ਚੱਕਰ 'ਚ ਫਸਾ ਦਿੱਤਾ, ਉਹ ਅਸੀਂ ਦੁਬਾਰਾ ਨਹੀਂ ਚਾਹੁੰਦੇ ਉਹ ਜਿਹਾ ਕੁਛ।
ਸੋ ਇਹ ਸਨ ਸਿਮਰਜੀਤ ਸਿੰਘ ਦੇ ਫਾਦਰ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਉਹ ਜੁਲਾਈ ਦੇ ਮਹੀਨੇ ਵਿੱਚ ਲੁਧਿਆਣੇ ਤੋਂ ਰੂਸ ਦੇ ਲਈ ਗਏ ਸਨ ਅਤੇ ਸਟੱਡੀ ਵੀਜ਼ੇ ਤੇ ਉਹ ਗਏ ਸਨ, ਮਗਰ ਇਸ ਦੌਰਾਨ ਉਹਨਾਂ ਨੂੰ ਰੂਸ ਦੇ ਫੌਜ ਵਿੱਚ ਭਰਤੀ ਹੋਣ ਦਾ ਲਾਲਚ ਦਿੱਤਾ ਗਿਆ ਤੇ ਹੁਣ ਇਹ ਦਾਅਵਾ ਕਰ ਰਹੇ ਹਨ ਕਿ ਉਹਨਾਂ ਨੂੰ ਧੱਕੇ ਨਾਲ ਫੌਜ ਦੇ ਵਿੱਚ ਰੱਖਿਆ ਗਿਆ ਹੈ ਤੇ ਉਹਨਾਂ ਨੂੰ ਫਰੰਟ ਲਾਈਨ ਤੇ ਯੂਜ਼ ਕੀਤਾ ਜਾ ਰਿਹਾ ਹੈ। Rupesh Kumar Ajit WebTV, Ludhiana.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਰੋਂਦੇ ਕੁਰਲਾਉਂਦੇ ਬੇਵਸ ਇਹ ਮਾਪੇ ਆਪਣੇ ਇੱਕੀ ਸਾਲਾ ਪੁੱਤ ਦੀ ਬੇਗਾਨੇ ਮੁਲਕ ਤੋਂ ਆਪਣੇ ਮੁਲਕ ਦੇ ਵਿੱਚ ਵਤਨ ਵਾਪਸੀ ਦੇ ਲਈ ਅਪੀਲ ਕਰ ਰਹੇ ਨੇ। ਦਰਅਸਲ Punjab ਦੇ ਕੁਝ ਨੌਜਵਾਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਨੌਜਵਾਨ ਭਾਰਤ ਸਰਕਾਰ ਨੂੰ ਅਪੀਲ ਕਰਦੇ ਵਿਖਾਈ ਦੇ ਰਹੇ ਨੇ। ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਧੋਖੇ ਦੇ ਨਾਲ ਰੂਸ ਯੂਕਰੇਨ ਜੰਗ ਦੇ ਲਈ ਵਰਤਿਆ ਜਾ ਰਿਹਾ ਹੈ। ਉਹ ਰੂਸ ਦੇ ਵਿੱਚ ਚੰਗੇ ਭਵਿੱਖ ਅਤੇ ਪੜ੍ਹਾਈ ਦੇ ਲਈ ਗਏ ਸੀ, ਲੇਕਿਨ ਨੌਕਰੀ ਦੇ ਨਾਂ ਤੇ ਉਹਨਾਂ ਨੂੰ ਫੌਜ ਵਿੱਚ ਭਰਤੀ ਕਰਕੇ ਯੂਕਰੇਨ ਜੰਗ ਵਿੱਚ ਭੇਜ ਦਿੱਤਾ ਗਿਆ। ਹੁਣ ਹਰ ਵਕਤ ਉਹਨਾਂ ਦੇ ਸਿਰ ਤੇ ਮੌਤ ਦਾ ਖਤਰਾ ਮੰਡਰਾ ਰਿਹਾ ਹੈ। ਉਕਤ ਨੌਜਵਾਨਾਂ ਨੇ ਵੀਡੀਓ ਜਾਰੀ ਕਰਕੇ ਭਾਰਤ ਸਰਕਾਰ ਅਤੇ Punjab ਸਰਕਾਰ ਤੋਂ ਉਹਨਾਂ ਦੀ ਵਤਨ ਵਾਪਸੀ ਦੀ ਅਪੀਲ ਅਤੇ ਮੰਗ ਕੀਤੀ ਹੈ। ਉੱਥੇ ਹੀ ਇਹਨਾਂ ਨੌਜਵਾਨਾਂ ਦੇ ਮਾਪਿਆਂ ਨੇ ਜਦ ਇਹ ਵੀਡੀਓ ਵੇਖੀ ਤਾਂ ਉਹ ਸਦਮੇ ਵਿੱਚ ਚਲੇ ਗਏ। ਇਹਨਾਂ ਨੌਜਵਾਨਾਂ ਦੇ ਵਿੱਚ ਲੁਧਿਆਣੇ ਦਾ ਇੱਕੀ ਸਾਲਾ ਸਮਰਜੀਤ ਸਿੰਘ ਵੀ ਹੈ, ਜਿਸ ਨੂੰ ਵੀਡੀਓ ਵਿੱਚ ਵੇਖ ਕੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਮੁਤਾਬਕ ਇੱਕੀ ਸਾਲ ਦਾ ਸਮਰਜੀਤ ਸੋਲਾਂ ਜੁਲਾਈ ਨੂੰ ਰੂਸ ਪੜ੍ਹਾਈ ਕਰਨ ਲਈ ਗਿਆ ਸੀ, ਪਰ ਕੁਝ ਦਿਨ ਪਹਿਲਾਂ ਹੀ ਉਹਨਾਂ ਨੂੰ ਪਤਾ ਲੱਗਾ ਕਿ ਸਮਰਜੀਤ ਨੂੰ ਫੌਜ ਦੇ ਵਿੱਚ ਧੋਖੇ ਦੇ ਨਾਲ ਭਰਤੀ ਕਰ ਲਿਆ ਗਿਆ ਅਤੇ ਹੁਣ ਜੰਗ ਦੇ ਵਿੱਚ ਭੇਜ ਦਿੱਤਾ ਗਿਆ ਹੈ। ਅਜਿਹੇ 'ਚ ਦੁਖੀ ਤੇ ਬੇਵਸ ਮਾਪੇ ਸਰਕਾਰਾਂ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਬੱਚਿਆਂ ਦੀ ਜਲਦ ਅਤੇ ਸਹੀ ਸਲਾਮਤ ਵਤਨ ਵਾਪਸੀ ਕਰਵਾਈ ਜਾਵੇ।
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਕੁਝ ਪੰਜਾਬੀ ਨੌਜਵਾਨ ਰੂਸ ਦੇ ਆਰਮੀ ਵਿੱਚ ਭਰਤੀ ਹੋਣ ਦਾ ਦਾਅਵਾ ਕਰ ਰਹੇ ਸਨ ਕਿ ਉਹਨਾਂ ਨੂੰ ਜ਼ਬਰਨ ਤੌਰ ਤੇ ਫੌਜ ਵਿੱਚ ਭਰਤੀ ਕੀਤਾ ਗਿਆ ਹੈ ਤੇ ਉਹ ਭਾਰਤ ਸਰਕਾਰ ਤੋਂ ਅਪੀਲ ਕਰ ਰਹੇ ਸਨ ਕਿ ਉਹਨਾਂ ਨੂੰ ਉੱਥੋਂ ਕੱਢਿਆ ਜਾਵੇ ਕਿਉਂਕਿ ਉਹਨਾਂ ਦੇ ਨਾਲ ਉੱਥੇ ਬੁਰਾ ਵਰਤਾਵ ਕੀਤਾ ਜਾ ਰਿਹਾ। ਉਸ ਵਿੱਚ ਲੁਧਿਆਣੇ ਦੇ ਇੱਕ ਨੌਜਵਾਨ ਸਿਮਰਜੀਤ ਸਿੰਘ ਵੀ ਹਨ। ਇਸ ਸਮੇਂ ਅਸੀਂ ਉਹਨਾਂ ਦੇ ਘਰ ਵਿੱਚ ਮੌਜੂਦ ਹਨ, ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਹਨ। ਉਹਨਾਂ ਨਾਲ ਗੱਲਬਾਤ ਕਰਦੇ ਹਨ ਕਿ ਉਹ ਲੁਧਿਆਣੇ ਤੋਂ ਰੂਸ ਕਦੋਂ ਗਏ ਸਨ ਅਤੇ ਕਦੋਂ ਉਹਨਾਂ ਦੀ ਆਖਰੀ ਵਾਰ ਗੱਲ ਹੋਈ ਹੈ। ਕੀ ਨਾਮ ਹੈ ਸਰ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਬੇਟੇ ਦਾ ਨਾਮ ਸਮਰਜੀਤ ਸਿੰਘ।
ਸਰ, ਤੁਹਾਡਾ ਬੇਟਾ ਕਦੋਂ ਬਾਹਰ ਗਿਆ ਸੀ? ਕਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਹੈ?
ਬੇਟਾ ਬਾਹਰ ਗਿਆ ਜੀ ਸੋਲਾਂ ਜੁਲਾਈ ਨੂੰ ਔਰ ਆਖਰੀ ਵਾਰ ਗੱਲਬਾਤ ਸਾਡੀ ਮੰਗਲਵਾਰ ਸ਼ਾਮ ਛੇ ਵੱਜ ਕੇ ਅੱਠ ਮਿੰਟ 'ਤੇ ਬਾਈ ਸਕਿੰਟ ਵੀਡੀਓ ਚੱਲੀ ਹੈ ਜੀ। ਸੱਤ ਅੱਠ ਸਕਿੰਟ ਸਾਡੀ ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨੇ ਮੈਨੂੰ ਫਤਿਹ ਬੁਲਾਈ ਆ ਔਰ ਮੈਂ ਫਤਿਹ ਦਾ ਜਵਾਬ ਫਤਿਹ 'ਚ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਔਰ ਜਦੋਂ ਮੈਂ ਉਹਨਾਂ ਦਾ ਹਾਲ ਚਾਲ ਪੁੱਛਿਆ ਔਰ ਕਾਲ ਕੱਟ ਗਈ। ਉਸ ਤੋਂ ਬਾਅਦ ਸਾਡਾ ਕੋਈ ਉਹਦੇ ਨਾਲ ਵਾਰਤਾਲਾਪ ਨਹੀਂ ਹੋਇਆ ਬਿਲਕੁਲ।
ਤੁਹਾਡਾ ਬੇਟਾ ਕਿਸ ਬੇਸ ਤੇ ਗਏ ਸੀ ਰੂਸ?
ਰੂਸ ਗਏ ਰ- ਆਪਣੇ ਮਾਸਕੋ ਸ਼ਹਿਰ ਦੇ ਵਿੱਚ ਸਟੱਡੀ ਬੇਸ 'ਤੇ ਸਟੱਡੀ ਬੇਸ 'ਤੇ ਗਏ ਸੀ। ਸਟੱਡੀ ਬੇਸ 'ਤੇ ਵੀਜ਼ਾ ਲੱਗਿਆ ਸੀ ਔਰ ਤਿੰਨ ਮਹੀਨੇ ਦੀ ਉਹਨਾਂ ਨੇ ਉੱਧਰਲੀ ਭਾਸ਼ਾ ਦੀ ਗਿਆਨ ਲੈਣਾ ਸੀ। ਉਸ ਤੋਂ ਬਾਅਦ ਉਹ ਉਹਨਾਂ ਨੇ ਫਿਰ ਆਪਣਾ ਵੀਜ਼ਾ ਐਕਸਟੈਂਡ ਕਰਾਉਣਾ ਸੀ ਅਤੇ ਐਕਸਰੇ ਟੈਕਨੀਸ਼ੀਅਨ ਦਾ ਉਹਦਾ ਡਿਪਲੋਮਾ ਇੱਧਰ ਕੀਤਾ ਹੋਇਆ ਸੀ ਅਤੇ ਉੱਧਰ ਜਾ ਕੇ ਉਹਨਾਂ ਨੇ ਉਹਦੀ ਡਿਗਰੀ ਕਰਨੀ ਸੀ।
ਜਦੋਂ ਤੁਹਾਡੀ ਆਖਰੀ ਵਾਰ ਗੱਲ ਹੋਈ ਹੈ, ਉਹਨਾਂ ਨੇ ਕੀ ਕਿਹਾ ਉਸ ਸਮੇਂ?
ਆਖਰੀ ਵਾਰ ਗੱਲ ਇਹੀ ਹੋਈ ਹੈ, ਬਸ ਫਤਿਹ ਬੁਲਾਈ ਆ, ਫਤਿਹ ਦਾ ਜਵਾਬ ਫਤਿਹ ਦੇ ਕੇ ਉਸ ਤੋਂ ਬਾਅਦ ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ ਔਰ ਜਦੋਂ ਮੈਂ ਉਹਨਾਂ ਦਾ ਪੁੱਛਿਆ ਤਾਂ ਉਸ ਤੋਂ ਬਾਅਦ ਉਹ ਵੀਡੀਓ ਕੱਟ ਹੋ ਗਈ ਹੈ ਫੋਨ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹਨਾਂ ਨੂੰ ਫੌਜ ਵਿੱਚ ਭਰਤੀ ਕੀਤਾ ਗਿਆ?
ਭਰਤੀ ਦਾ ਜੀ ਵੀਹ ਬਾਈ ਦਿਨ, ਅੱਜ ਤੋਂ ਵੀਹ ਬਾਈ ਦਿਨ ਪਹਿਲਾਂ ਪਤਾ ਲੱਗਿਆ ਅਤੇ ਉਸ ਟਾਈਮ ਹੀ ਮੈਂ ਉਹਨੂੰ ਰੋਕਿਆ ਬਈ ਵੀ ਤੁਸੀਂ ਆਰਮੀ ਦੇ ਵਿੱਚ ਕਿਉਂ ਜੁਆਇਨਿੰਗ ਕੀਤੀ ਹੈ ਔਰ ਉਹ ਕਹਿ ਰਿਹਾ ਵੀ ਆਰਮੀ ਦੇ ਵਿੱਚ ਨਹੀਂ, ਸਾਨੂੰ ਡਾਕਟਰ ਦੇ ਅਸਿਸਟੈਂਟ ਦੇ ਤੌਰ 'ਤੇ ਰੱਖਣਾ ਅਤੇ ਅਸੀਂ ਉਸੇ ਬੇਸ 'ਤੇ ਆਏ ਹਾਂ ਵੀ ਅਸੀਂ ਡਾਇਰੈਕਟਲੀ ਆਰਮੀ ਦਾ ਕੋਈ ਸਾਡੇ ਨਾਲ ਲੈਣ ਦੇਣ ਨਹੀਂ, ਆਰਮੀ ਦੇ ਵਿੱਚ ਸਾਡੀ ਡਾਕਟਰ ਦੇ ਅਸਿਸਟੈਂਟ ਬੇਸ 'ਤੇ ਨੌਕਰੀ ਲੱਗੀ ਹੈ। ਔਰ ਵਧੀਆ ਉਹਨਾਂ ਨੇ ਗੱਲਬਾਤ ਹੁੰਦੀ ਰਹੀ ਹੈ ਸਾਡੇ ਨਾਲ। ਉਹ ਤਾਂ ਅਚਾਨਕ ਮੰਗਲਵਾਰ ਸ਼ਾਮ ਨੂੰ ਛੇ ਵੱਜ ਕੇ ਅੱਠ ਮਿੰਟ 'ਤੇ ਜਦੋਂ ਗੱਲ ਹੋਈ ਆ, ਉਹ ਵੀਡੀਓ ਸਾਡੀ ਕੱਟ ਹੋ ਗਈ ਆ। ਉਸ ਤੋਂ ਬਾਅਦ ਗੱਲ ਉਹਨਾਂ ਦੀ ਦੁਬਾਰਾ ਗੱਲ ਨਹੀਂ ਹੋਈ ਆ।
ਹੁਣ ਕੀ ਅਪੀਲ ਕਰਦੇ ਹੋ ਤੁਸੀਂ Punjab ਸਰਕਾਰ ਜਾਂ ਭਾਰਤ ਸਰਕਾਰ ਤੋਂ?
ਅਪੀਲ ਸਿਰਫ ਸਾਡੀ ਇਹੀ ਹੈ ਜੀ, ਭਾਰਤ ਸਰਕਾਰ ਨੂੰ ਵੀ ਅਤੇ Punjab ਸਰਕਾਰ ਨੂੰ ਵੀ, ਕਿ ਸਾਡਾ ਬੱਚਾ ਜਿਸ ਤਰ੍ਹਾਂ ਇੱਥੋਂ ਹੱਸਦਾ ਖੇਡਦਾ ਗਿਆ, ਉਸੇ ਤਰ੍ਹਾਂ ਸਾਡਾ ਪਰਿਵਾਰ ਦੇ ਵਿੱਚ ਵਾਪਸ ਆ ਜਾਵੇ। ਸਾਨੂੰ ਕਿਸੇ ਪੈਸੇ ਦੀ, ਕਿਸੇ ਕੰਮ ਦੀ ਲੋੜ ਨਹੀਂ ਹੋਰ।
ਕਿਸੇ ਨਾਲ ਤੁਹਾਡੀ ਗੱਲਬਾਤ ਵੀ ਹੋਈ ਹੈ?
ਗੱਲਬਾਤ ਹੋਈ ਹੈ ਸਾਡੇ ਭੈਣੀ ਸਾਹਿਬ ਸੰਦੀਪ ਰਾਏ ਜੀ, ਉਹ ਬੀ ਜੇ ਪੀ ਨਾਲ ਅਟੈਚ ਨੇ। ਉਹਨਾਂ ਨੇ ਵਧੀਆ ਸਾਡੇ ਨਾਲ ਗੱਲਬਾਤ ਵੀ ਕੀਤੀ ਔਰ ਸਾਤੋਂ ਡਾਕੂਮੈਂਟ ਮੰਗੇ। ਡਾਕੂਮੈਂਟ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਉਹ ਵੀਡੀਓ ਸੈਂਡ ਕਰ ਦਿਓ। ਵੀਡੀਓ ਵੀ ਸੈਂਡ ਕਰ ਦਿੱਤੀ ਅਤੇ ਸ਼ੁੱਕਰਵਾਰ ਦੀ ਗੱਲ ਆ ਇਹ। ਉਸ ਤੋਂ ਬਾਅਦ ਸਾਡੀ ਸੋਮਵਾਰ ਉਹਨਾਂ ਦਾ ਅਚਾਨਕ ਫੋਨ ਆਉਂਦਾ, ਪਤਾ ਨਹੀਂ ਬਿੱਟੂ ਜੀ ਦੇ ਪੀਏ ਸੀ ਉਹ, ਮੇਰੇ ਬੇਟੇ ਨਾਲ ਹੀ ਛੋਟੇ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਹਾ ਵੀ ਸਾਨੂੰ ਰਵਨੀਤ ਬਿੱਟੂ ਜੀ ਲਈ ਐਪਲੀਕੇਸ਼ਨ ਭੇਜ ਦਿਓ।